ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਜੀ, ਪੁਖਤਾ ਪ੍ਰਬੰਧ ਕਿਵੇਂ ਦੇਖਦੇ ਹੋ, ਕੀ ਹੈ?
ਦੇਖੋ ਜੀ, ਪ੍ਰਬੰਧ ਤੋਂ ਪਹਿਲਾਂ ਮੈਂ ਇਹ ਦੇਖ ਰਿਹਾ ਕਿ ਦੁਨੀਆ ਭਰ ਦੇ ਵਿੱਚ ਇਸ ਸ਼ਤਾਬਦੀ ਦਾ ਵੱਡਾ ਚਰਚਾ ਵੀ ਆ ਤੇ ਸਨਮਾਨ ਵੀ ਆ, ਤੇ ਇਹ ਇੱਕ ਵੱਡੀ ਖਿੱਚਵੀਂ ਗੱਲ ਆ ਕਿ ਦੁਨੀਆ ਦੇ ਅੰਦਰ ਕੋਈ ਐਸਾ ਗੁਰੂ ਹੋਇਆ ਜਾਂ ਪੀਰ ਪੈਗੰਬਰ ਔਲੀਆ ਹੋਇਆ ਜਿਸ ਦਾ ਸ- ਧੜ ਦਾ ਸੰਸਕਾਰ ਦਿੱਲੀ 'ਚ ਹੋਇਆ ਹੋਵੇ ਤੇ ਉਹਨਾਂ ਦੇ ਸੀਸ ਦਾ ਸਤਿ- ਸੰਸਕਾਰ ਚਾਰ ਸੌ ਕਿਲੋਮੀਟਰ ਦੂਰ ਅਨੰਦਪੁਰ ਸਾਹਿਬ ਸੀਸਗੰਜ ਵਿਖੇ ਹੋਇਆ ਹੋਵੇ। ਇਹ ਆਪਣੇ ਆਪ ਦੇ ਵਿੱਚ ਸਭ ਤੋਂ ਵੱਡਾ ਵਿਲੱਖਣ ਇਤਿਹਾਸ ਹੈ ਤੇ ਇਸ ਕੁਰਬਾਨੀ ਨੇ ਇਸ ਦੇਸ਼ ਦੀ ਫਿਜ਼ਾ ਜਿਹੜੀ ਆ, ਅੱਜ ਇੱਥੇ ਕਈ ਲੋਕ ਆਪਣੇ ਆਪ ਨੂੰ ਇੱਥੇ ਹਿੰਦੂ ਰਾਸ਼ਟਰ ਦਾ ਨਾਅਰਾ ਦੇਣ ਦੀ ਗੱਲ ਕਰਦੇ ਆ। ਜੇ ਕੋਈ ਹੋਰ ਕਹਿੰਦਾ ਤੇ ਉਹਨੂੰ ਵਿਰੋਧ, ਉਹਨੂੰ ਖਾਲਿਸਤਾਨੀ ਕਹਿੰਦੇ ਆ, ਉਹਨੂੰ ਦੇਸ਼ ਧਰੋਹੀ ਕਹਿੰਦੇ ਆ। ਚਲੋ ਛੱਡੋ, ਆਪਾਂ ਇਸ 'ਚ ਨਹੀਂ ਪੈਣਾ ਚਾਹੁੰਦੇ, ਪਰ ਇਹ ਜਿਹੜੀ ਫਿਜ਼ਾ, ਇਹ ਫਿਜ਼ਾ ਜਿਹੜੀ ਆ, ਇਸ ਦੀ ਬਖਸ਼ਿਸ਼ ਜਿਹੜੀ ਆ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਕਰਕੇ ਹੋਈ ਆ। ਸਾਰੀ ਦੁਨੀਆ ਇਹ ਗੱਲ ਜਾਣਦੀ ਆ। ਮੈਂ ਪਿੱਛੇ ਜੇ ਬਾਬਾ ਰਾਮਦੇਵ ਨਾਨ ਦਰਬਾਰ ਸਾਹਿਬ ਆਏ ਜਦੋਂ ਹੜ੍ਹਾਂ ਦੀ ਗੱਲ ਸੀ, ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੇ ਚੈੱਕ ਦਿੱਤੇ। ਉਹਨਾਂ ਤੋਂ ਇਲਾਵਾ ਹੋਰ ਵੀ ਬੜੇ ਜਿਹੜੇ ਹਿੰਦੂ ਜਿਹੜੇ ਜਿਹੜੇ ਧਰਮ ਦੇ ਜਿਹੜੇ ਅਹੁਦੇਦਾਰ ਆ ਜਾਂ ਆਗੂ ਆ, ਉਹਨਾਂ ਨੇ ਬਕਾਇਦਾ ਖੁੱਲ੍ਹ ਕੇ ਇਹ ਗੱਲ ਕਹੀ ਆ ਕਿ ਅਗਰ ਗੁਰੂ ਗੋ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਨਾ ਹੁੰਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬੱਚਿਆਂ ਦੀ ਸ਼ਹਾਦਤ ਨਾ ਦਿੰਦੇ, ਤੇ ਇਸ ਦੇਸ਼ ਦੇ ਮੰਦਰਾਂ 'ਚ ਟੱਲ ਨਹੀਂ ਸੀ ਵੱਜਣੇ, ਤੇ ਇੱਥੇ ਸਨਾਤਨ ਨਹੀਂ ਸੀ ਹੋਣਾ, ਤੇ ਇੱਥੇ ਜਨੇਊ ਨਹੀਂ ਸੀ ਹੋਣਾ, ਇੱਥੇ ਵੱਖਰੀ ਫਿਜ਼ਾ ਹੋਣੀ ਸੀ ਤੇ ਹੈਦਰੀ ਝੁੱਲਣਾ ਸੀ। ਇਹ ਗੱਲ ਬਹੁਤ ਵੱਡੀ ਆ। ਭਾਵੇਂ ਕੁਝ ਲੋਕ ਇਸ ਗੱਲ ਨੂੰ ਸਮਝਦੇ ਹੈ ਜਾਂ ਨਹੀਂ ਸਮਝਦੇ, ਕੁਝ ਲੋਕ ਇਹਨੂੰ ਸਿਆਸਤ ਦੇ ਤੌਰ ਤੇ ਸਿਰ ਝੁਕਾਉਂਦੇ ਆ, ਕੁਝ ਲੋਕ ਕਿਨਾ ਸ਼ਰਧਾ ਦੇ ਤੌਰ ਤੇ ਵੀ ਸਿਰ ਝੁਕਾਉਂਦੇ ਆ, ਪਰ ਜੋ ਜਿਵੇਂ ਕਰਦਾ ਗੁਰੂ ਨੇ ਉਹਨੂੰ ਉਸ ਤਰ੍ਹਾਂ ਦੀ ਬਖਸ਼ਿਸ਼ ਦੇਣੀ ਆ। ਪਰ ਅੱਜ ਦੇਖ ਰਹੇ ਹਾਂ ਅਸੀਂ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿੱਥੇ ਗੁਰੂ ਸਾਹਿਬ ਦਾ ਸੀਸ ਜਿਹੜਾ ਉਹ ਇੱਥੇ ਲਿਆ ਕੇ ਭਾਈ ਜੈਤਾ ਜੀ ਨੇ ਇੱਕ ਵੱਡਾ ਇਤਿਹਾਸ ਸਿਰਜਿਆ ਸੀ, ਵੱਡੀ ਉਹਨਾਂ ਦੀ ਦੇਣ ਆ, ਉਹਨਾਂ ਦੇ ਯੋਧੇ ਨੇ ਜਿਹੜੇ ਕੌਮ ਦੇ, ਤਾਂ ਇੱਥੇ ਉਹ ਜਿਹੜਾ ਸਾਢੇ ਤਿੰਨ ਸੌ ਸਾਲ ਪਹਿਲਾਂ ਜੋ ਉਹਦਾ ਸਮਾਂ ਵਾਪਰਿਆ ਸੀ, ਉਸ ਦਾ ਇੱਥੇ ਦ੍ਰਿਸ਼ ਜਿਹੜੀ ਆ ਸੰਗਤ ਦੇਖ ਰਹੀ ਆ। ਸੰਗਤ ਮਨ ਕਰਕੇ ਇਸ ਭਾਵਨਾ ਦੇ ਨਾਲ ਜੁੜੀ ਹੋਈ ਆ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਇੱਕ ਲਾਸਾਨੀ ਕੁਰਬਾਨੀ ਆ, ਅਦੁੱਤੀ ਕੁਰਬਾਨੀ ਆ, ਜਿਹਦਾ ਮਿਸਾਲ ਦੁਨੀਆ ਦੇ ਵਿੱਚ ਕੋਈ ਨਹੀਂ। ਸਾਰੀ ਦੁਨੀਆ ਇੱਥੇ ਸਜਦਾ ਕਰਨ ਆਈ ਆ। ਅਸੀਂ ਵੀ ਨਿਮਾਣੇ ਹੋ ਕੇ ਅੱਜ ਇੱਥੇ ਇਸ ਧਰਤੀ ਤੇ ਆ ਕੇ ਸਿਰ ਝੁਕਾਉਣ ਲਈ ਆਏ।
ਐਤਕੀ ਪਿਛਲੇ ਕੀ ਕੀ ਪ੍ਰੋਗਰਾਮ?
ਤਕਰੀਬਨ ਤਿੰਨ ਮਹੀਨੇ ਤੋਂ ਉਲੀਕੇ ਜਾ ਚੁੱਕੇ ਨੇ। ਸੋ ਸਾਡੇ ਜਿਹੜੇ ਪ੍ਰੋਗਰਾਮ ਤੁਸੀਂ ਦੇਖਿਆ ਕਿ ਕੱਲ੍ਹ ਦੀ ਤਰੀਕ ਨੂੰ ਜਿਹੜੀ ਲੰਘ ਗਈ ਆ, ਉਹ 'ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਤਾ ਗੱਦੀ ਜਿਹੜਾ ਦਿਵਸ ਮਨਾਇਆ ਗਿਆ, ਵੱਡੀ ਪੱਧਰ ਤੇ ਸੰਗਤ ਪਹੁੰਚੀ ਆ। ਹੁਣ ਪੱਚੀ ਤਰੀਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਕੁਰਬਾਨੀ, ਜਿਹੜੀ ਸ਼ਹਾਦਤ ਆ ਚਾਂਦਨੀ ਚੌਕ ਵਿਖੇ ਹੋਈ ਸੀ, ਉਸ ਦਾ ਦਿਨ ਹੈ, ਉਸ ਦਿਨ ਨੂੰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਤੇ ਉਸ ਤੋਂ ਬਾਅਦ ਜਿਹੜਾ ਨਗਰ ਕੀਰਤਨ ਉੱਥੋਂ ਪੱਚੀ ਤਰੀਕ ਨੂੰ ਚੱਲ ਕੇ ਜਿਹੜਾ ਇੱਥੇ ਅਨੰਦਪੁਰ ਸਾਹਿਬ ਪਹੁੰਚਣਾ, ਸੀਸਗੰਜ ਸਾਹਿਬ ਵਿਖੇ ਪਹੁੰਚਣਾ, ਜਿਹੜਾ ਕਿ ਅਠਾਈ ਤਰੀਕ ਨੂੰ ਭਵਾਨਗੜ੍ਹ ਸਾਹਿਬ ਪਹੁੰਚੇਗਾ, ਤੇ ਉੱਥੋਂ ਨਗਰ ਕੀਰਤਨ ਦੇ ਵਿੱਚ ਲੱਖਾਂ ਦੀ ਸੰਗਤ ਜਿਹੜੀ ਆ ਉਹ ਸੰਤ ਮਹਾਂਪੁਰਸ਼ ਜਿਹੜੀ ਸਾਡੀ ਸੰਗਤ ਆ ਦੇਸ਼ਾਂ ਤੇ ਵਿਦੇਸ਼ਾਂ ਚੋਂ ਉਸ ਨਗਰ ਕੀਰਤਨ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਉਹ ਮਹਿਸੂਸ ਕਰੇਗੀ ਉਸ ਸਮੇਂ ਨੂੰ ਲੈ ਕੇ। ਉਹ ਨਗਰ ਕੀਰਤਨ ਆਪਣੇ ਆਪ ਦੇ ਵਿੱਚ ਇੱਕ ਸ਼ਰਧਾ ਦਾ ਸਮੁੰਦਰ ਹੋਏਗਾ, ਇੱਕ ਸ਼ਰਧਾ ਦਾ ਅੱਜ ਕੱਲ੍ਹ ਕਹਿ ਰਹੇ ਹੋ ਤੁਸੀਂ ਕਿ ਸੈਲਾਬ ਹੋਏਗਾ, ਤੋ ਉਸ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੇਗੀ। ਤੋ ਉਹ ਉਨੱਤੀ ਤਰੀਕ ਨੂੰ ਜਿਹੜੇ ਆ ਇੱਥੇ ਸਮਾਗਮ ਸਮਾਪਤ ਹੋਣਗੇ।
ਇੱਕ ਵਿਧਾਨ
ਨਾ ਕੋਈ ਗੁੜ ਪਾਵੇ ਉਨਾ ਹੀ ਮਿੱਠਾ ਹੁੰਦਾ। ਸੈਸ਼ਨ ਜਿੰਨੇ ਮਰਜ਼ੀ ਕਰ ਲੈਣ, ਪਰ ਜੇ ਆਪਾਂ ਇਸ ਦਿਨ ਨੂੰ ਸਮਰਪਿਤ, ਗੁਰੂ ਸਾਹਿਬ ਦੇ ਨਾਮ ਨੂੰ ਸਮਰਪਿਤ, ਇਸ ਧਰਤੀ ਨੂੰ ਸਮਰਪਿਤ ਜਿੰਨੀ ਦੇਰ ਤੱਕ ਕੁਝ ਕਰਦੇ ਨਹੀਂ, ਗੱਲਾਂ ਨਾਲ ਕੁਝ ਨਹੀਂ ਬਣਨਾ। ਫਿਰ ਵੀ ਅਸੀਂ ਕਿਸੇ ਤਰ੍ਹਾਂ ਦੇ ਅੱਜ ਇਸ ਦਲਦਲੀ, ਰਾਜਸੀ ਦਲਦਲੀ ਚਿੱਕੜ ਵਿੱਚ ਨਹੀਂ ਪੈਣਾ ਚਾਹੁੰਦੇ। ਜਿਹੜਾ ਵੀ ਜਿੰਨਾ ਕਰ ਰਿਹਾ, ਉਹਦਾ ਸਨਮਾਨ ਤੇ ਸਤਿਕਾਰ ਆ।
ਠੀਕ ਹੈ।
ਠੀਕ ਹੈ ਜੀ।